ਸਤਿ ਸ਼੍ਰੀ ਅਕਾਲ ਜੀ। ਸਿਰਫ ਇੱਕ ਮਹੀਨਾ ਇਹ ਡਰਿੰਕ ਲਗਾਤਾਰ ਬਣਾ ਕੇ ਪੀ ਲਓ, ਕਦੇ ਵੀ ਨਹੀਂ ਹੋਵੇਗੀ ਤੁਹਾਨੂੰ ਸ਼ੂਗਰ, ਤੇ ਜਿਨ੍ਹਾਂ ਨੂੰ ਸ਼ੂਗਰ ਹੈ ਉਹਨਾਂ ਨੂੰ ਮਿਲੂਗਾ ਸ਼ੂਗਰ ਤੋਂ ਛੁਟਕਾਰਾ। ਬਹੁਤ ਹੀ ਹੈਲਥੀ, ਬਹੁਤ ਹੀ ਟੇਸਟੀ ਡਰਿੰਕ ਆ ਜੀ। ਇਹ ਮੇਰੀ ਅਜਮਾਈ ਹੋਇਆ ਟੋਟਕਾ ਆ ਜੀ, ਜ਼ਰੂਰ ਬਣਾਇਓ, ਕੋਈ ਦਵਾਈ ਖਾਣ ਦੀ ਜ਼ਰੂਰਤ ਨਹੀਂ, ਦਵਾਈਆਂ ਵੀ ਛੁੱਟ ਜਾਂਦੀਆਂ ਜੀ ਇਹ ਡਰਿੰਕ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to my channel. ਕੀ ਹਾਲ ਹੈ ਜੀ ਤੁਹਾਡੇ ਸਾਰਿਆਂ ਦਾ? ਵਾਹਿਗੁਰੂ ਤੁਹਾਨੂੰ ਖੁਸ਼ ਆਬਾਦ ਤੰਦਰੁਸਤ ਰੱਖੇ, ਚੜ੍ਹਦੀਆਂ ਕਲਾ 'ਚ ਰੱਖੇ, ਤੰਦਰੁਸਤੀਆਂ ਨਾਲ ਹੱਸਦੇ ਵਸਦੇ ਰਹੋ, ਖੁਸ਼ੀਆਂ ਮਾਣੋ ਜੀ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ। ਅੱਜ ਜੀ ਆਏ ਸੀ ਸਾਨੂੰ ਫਰੈਸ਼ ਫਰੈਸ਼ ਜਾਮਣ, ਘਰ ਦੇ ਜਾਮਣ ਮੇਰੀ ਫਰੈਂਡ ਦੇ ਕੇ ਗਈ ਸੀ ਤੇ ਬਹੁਤ ਵਧੀਆ ਤਾਜ਼ੇ ਜਾਮਣ ਸੀ। ਅਸੀਂ ਸੋਚਿਆ ਕਿ ਤੁਹਾਨੂੰ ਇਹ ਡਰਿੰਕ ਬਣਾ ਕੇ ਦਿਖਾਈਏ, ਜਾਮਣਾਂ ਤੋਂ ਕੁਛ ਬਣਾਈਏ, ਕਿਉਂਕਿ ਇਹ ਬਹੁਤ ਹੈਲਪਫੁੱਲ ਆ। ਇੱਥੋਂ ਤੱਕ ਕਿ ਇਹਨਾਂ ਦੇ ਜਿਹੜੇ ਸੀਡ ਬੀਜ ਹੁੰਦੇ ਉਹ ਵੀ ਸਾਡੇ ਲਈ ਬਹੁਤ ਲਾਹੇਵੰਦ ਆ, ਕਿਉਂਕਿ ਇਹ ਮੇਰਾ ਅਜਮਾਇਆ ਹੋਇਆ ਟੋਟਕਾ ਆ ਜੀ, ਬਹੁਤ ਵਧੀਆ ਆ ਜੀ ਇਹ। ਇਸ ਤਰ੍ਹਾਂ ਜਾਮਣਾਂ ਨੂੰ ਆਪਾਂ ਹੈ ਨਾ ਛਿੱਲ ਕੇ ਉਤਾਰ, ਪਹਿਲਾਂ ਧੋ ਲੈਣੀਆਂ, ਧੋ ਕੇ ਸਾਫ਼ ਕਰਕੇ ਇਹਨਾਂ ਨੂੰ ਇਸ ਤਰ੍ਹਾਂ ਇਹਨਾਂ ਦੀਆਂ ਗਿਟਕਾਂ ਅਲੱਗ ਕਰ ਲੈਣੀਆਂ ਤੇ ਜਾਮਣਾਂ ਜਿਹੜੀਆਂ ਆ ਇਹਨਾਂ ਦੇ ਇਹਨਾਂ ਦਾ ਜਿਹੜਾ ਗੁੱਦਾ ਆ ਉਹ ਇੱਕ ਪਾਸੇ ਕਰ ਲੈਣਾ। ਇਸ ਤਰ੍ਹਾਂ ਸਾਰੀਆਂ ਜਾਮਣਾਂ ਨੂੰ ਅਸੀਂ ਕੱਟ ਲੈਣਾ ਆ ਜੀ। ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਜ਼ਰੂਰ ਕਰਨਾ ਤੇ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਇਹ ਸਾਰਿਆਂ ਵਾਸਤੇ ਫਾਇਦੇਮੰਦ ਡਰਿੰਕ ਆ ਜੋ ਅਸੀਂ ਇਹ ਤੋਂ ਬਣਾ ਰਹੇ ਹਾਂ ਜਾਮਣ ਤੋਂ। ਤੇ ਜੀ ਇਸ ਤਰ੍ਹਾਂ ਮੈਂ ਸਾਰੀਆਂ ਜਾਮਣਾਂ ਨੂੰ ਅਲੱਗ ਬੀਜ ਕੱਢ ਲਿਆ ਤੇ ਜਾਮਣਾਂ ਦਾ ਜਿਹੜਾ ਗੁੱਦਾ ਇੱਕ ਪਾਸੇ ਕਰ ਲਿਆ। ਆਹ ਬੀਜ ਆ, ਇਹਨਾਂ ਨੂੰ ਧੋ ਕੇ ਇਹਨਾਂ ਨੂੰ ਸੁਖਾ ਲੈਣਾ ਆ। ਧੋ ਕੇ ਅਸੀਂ ਧੋ ਕੇ ਵੀ ਇਹਨਾਂ ਦਾ ਥੋੜ੍ਹਾ ਜਿਹਾ ਧੋਵਾਂਗੇ, ਧੋ ਕੇ ਬਾਅਦ ਵਿੱਚ ਇਹਨਾਂ ਨੂੰ ਸੁਖਾਵਾਂਗੇ, ਉਹਦਾ ਵੀ ਅਸੀਂ ਪਾਊਡਰ ਬਣਾ ਕੇ ਮੈਂ ਰੱਖਦੀ ਹੁੰਦੀ ਹਾਂ ਜੀ, ਬਹੁਤ ਹੀ ਫਾਇਦੇਮੰਦ ਆ। ਲਓ ਜੀ, ਇੱਕ ਲਿਆ ਮਿਕਸਰ ਜਾਰ, ਇਹਦੇ ਵਿੱਚ ਆਪਾਂ ਇਹ ਸਾਰਾ ਗੁੱਦਾ ਜਿਹੜਾ ਜਾਮਣ ਦਾ ਕੱਢਿਆ ਬੀਜ ਅਲੱਗ ਕਰਕੇ ਇਹਨੂੰ ਇਹਦੇ ਵਿੱਚ ਪਾ ਲੈਣਾ। ਇੱਕ ਚਮਚ ਅਸੀਂ ਪਾਣੀ ਆ ਸ਼ੱਕਰ, ਥੋੜ੍ਹਾ ਜਿਹਾ ਪਾਣਾ ਨਮਕ, ਕਾਲਾ ਨਮਕ ਪਾ ਸਕਦੇ ਆ, ਮੈਂ ਸੇਂਧਾ ਨਮਕ ਪਾਇਆ, ਤੇ ਹਾਫ ਨਿੰਬੂ ਲੈਣਾ ਹੈ। ਅਗਰ ਨਿੰਬੂ 'ਚ ਰਸਾ ਘੱਟ ਆ ਤੁਸੀਂ ਇੱਕ ਨਿੰਬੂ ਵੀ ਲੈ ਸਕਦੇ, ਮੈਂ ਅੱਧਾ ਨਿੰਬੂ ਲਿਆ, ਬਹੁਤ ਵਧੀਆ ਜੂਸੀ ਨਿੰਬੂ ਸੀਗਾ। ਆਹ ਦੇਖੋ ਜੀ, ਜਿੰਨੀਆਂ ਵੀ ਆ ਜਾਮਣਾਂ ਦੀਆਂ ਗਿਟਕਾਂ ਸੀਗੀਆਂ, ਇਹ ਪਾਣੀ ਇਹਦੇ ਵਿੱਚ ਪਾ ਕੇ ਧੋ ਕੇ ਉਹ ਵੀ ਸਾਰਾ ਪਾਣੀ ਮੈਂ ਇਹਦੇ ਵਿੱਚ ਪਾ ਲਿਆ। ਅਗਰ ਤੁਹਾਨੂੰ ਸ਼ੂਗਰ ਦੀ ਪ੍ਰੋਬਲਮ ਜ਼ਿਆਦਾ, ਤੁਸੀਂ ਇਹਨੂੰ ਸਕਿੱਪ ਕਰ ਸਕਦੇ ਆ, ਜਿਹੜਾ ਆਪਾਂ ਇਹ ਸ਼ੱਕਰ ਪਾਈ ਆ ਇਹਨੂੰ ਤੁਸੀਂ ਸਕਿੱਪ ਕਰ ਸਕਦੇ ਆ। ਤੇ ਇਸ ਤਰ੍ਹਾਂ ਜੀ ਮੈਂ ਇਹ ਸਾਰਾ ਜੂਸ ਬਣਾ ਲਿਆ। ਜੂਸ ਬਣਾਉਣ ਤੋਂ ਬਾਅਦ ਜਿਨ੍ਹਾਂ ਗਲਾਸਾਂ ਵਿੱਚ ਅਸੀਂ ਜੂਸ ਸਰਵ ਕਰਨਾ ਉਹਨਾਂ 'ਤੇ ਇਸ ਤਰ੍ਹਾਂ ਜਿਹੜਾ ਮੈਂ ਨਿੰਬੂ ਨਿਚੋੜਿਆ ਸੀ ਉਹਨੂੰ ਇਹਦੇ ਉੱਪਰ ਦੀ ਹੈ ਨਾ ਸਾਰੇ ਗਲਾਸਾਂ ਦੇ ਕਿਨਾਰਿਆਂ ਦੇ ਉੱਪਰ, ਕੰਢਿਆਂ ਦੇ ਉੱਪਰ ਦੀ ਲਗਾ ਕੇ, ਤੇ ਇਹ ਮੈਂ ਲਗਾਇਆ ਹੈ ਕਾਲਾ ਨਮਕ, ਥੋੜ੍ਹਾ ਜਿਹਾ ਲਾਲ ਮਿਰਚ ਦਾ ਪਾਊਡਰ ਤੇ ਸਿੰਪਲ ਨਮਕ ਪਾਉਣਾ ਪਾ ਲਓ। ਵੈਸੇ ਮੈਂ ਕਾਲਾ ਨਮਕ ਮਿਕਸ ਕੀਤਾ ਇਹਦੇ ਵਿੱਚ, ਇਹ ਨਾਲ ਬਹੁਤ ਵਧੀਆ ਟੇਸਟ ਆਉਂਦਾ ਜਦੋਂ ਅਸੀਂ ਪੀਂਦੇ ਹਾਂ ਤੇ ਖਾ ਪੀਣ ਨੂੰ ਵੀ ਬਹੁਤ ਟੇਸਟੀ ਲੱਗਦਾ ਇਹ ਜੂਸ। ਇਸ ਤਰ੍ਹਾਂ ਮੈਂ ਸਾਰਿਆਂ ਤਿੰਨਾਂ ਗਲਾਸਾਂ ਦੇ ਕਿਨਾਰਿਆਂ 'ਤੇ ਲਾ ਲਿਆ। ਜਿੰਨਾ ਵੀ ਹੋਊਗਾ ਡਰਿੰਕ ਜੂਸ ਆਪਾਂ ਇਹਦੇ ਵਿੱਚ ਪਾਵਾਂਗੇ। ਇੱਕ ਇੱਕ ਆਈਸ ਕਿਊਬ ਪਾ ਲੈਣੀ ਆ।
ਠੰਡਾ ਠੰਡਾ ਪੀਣ ਨੂੰ ਬਹੁਤ ਵਧੀਆ ਲੱਗਦਾ, ਸਿਹਤ ਵਾਸਤੇ ਵੀ ਬਹੁਤ ਵਧੀਆ ਆ, ਕੋਈ ਵੀ ਇੰਨਾ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ। ਆ ਦੇਖੋ, ਇਸ ਤਰ੍ਹਾਂ ਸਾਰਿਆਂ ਗਲਾਸਾਂ ਦੇ ਵਿੱਚ ਆਪਾਂ ਇਹ ਜੂਸ ਪਾਉਣਾ ਆ। ਦੇਖੋ ਕਿੰਨਾ ਵਧੀਆ ਬਣਿਆ, ਇਹਦੇ ਵਿੱਚ ਪਾਣੀ ਬਹੁਤ ਘੱਟ ਪਾਇਆ ਜੀ ਅਸੀਂ। ਅਤੇ ਆਹ ਦੇਖੋ, ਪਾਣੀ ਬਹੁਤ ਘੱਟ ਪਾਇਆ ਆ, ਉਹੀ ਜਿਹੜਾ ਗਿਟਕਾਂ ਧੋ ਕੇ ਪਾਇਆ ਆ। ਅਗਰ ਜ਼ਿਆਦਾ ਥਿੱਕ ਲੱਗਦਾ ਆ, ਤੁਸੀਂ ਇਹਨੂੰ ਪਤਲਾ ਵੀ ਕਰ ਕਰ ਸਕਦੇ ਆ।
ਟਿਸ਼ੂ ਲੈ ਪੁੱਤ।
ਅਤੇ ਜੀ ਇਸ ਤਰ੍ਹਾਂ ਦੇਖੋ ਜੀ, ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਆਪਾਂ ਜੀ ਪੀਤਾ, ਬਹੁਤ ਟੇਸਟੀ, ਬਹੁਤ ਵਧੀਆ। ਸਾਡੇ ਘਰ ਦੇ ਵਿੱਚ ਸ਼ੂਗਰ ਹੋ ਗਈ ਸੀ ਜੀ ਕਿਸੇ ਨੂੰ, ਮੈਂ ਇਹ ਤਕਰੀਬਨ ਮੈਂ ਪੱਚੀ ਤੋਂ ਤੀਹ ਦਿਨ ਇਹ ਜੂਸ ਪਿਲਾਇਆ ਲਗਾਤਾਰ, ਅਤੇ ਜਿਹੜੀਆਂ ਗਿਟਕਾਂ ਸੀਆਂ ਉਹਨਾਂ ਨੂੰ ਸੁਕਾ ਕੇ ਉਹਨਾਂ ਦਾ ਪਾਊਡਰ, ਇੱਕ ਚਮਚ ਰੋਜ਼ਾਨਾ ਪਾਊਡਰ ਦਾ ਦੇਣਾ, ਇੱਕ ਚਮਚ, ਅਤੇ ਇਹ ਇੱਕ ਗਲਾਸ ਇਹ ਜੂਸ ਬਣਾ ਕੇ ਦੇਣਾ, ਇੰਨਾ ਕੁ ਹੀ, ਬਹੁਤ ਜ਼ਿਆਦਾ ਨਹੀਂ ਦੇਣਾ। ਅਤੇ ਅੱਜ ਵਾਹਿਗੁਰੂ ਦੀ ਕਿਰਪਾ ਆ, ਬਿਲਕੁਲ ਆਰਾਮ ਆ, ਕੋਈ ਸ਼ੂਗਰ ਨਹੀਂ, ਕੁਛ ਨਹੀਂ। ਕਰਿਓ ਜੀ ਜ਼ਰੂਰ ਤੁਸੀਂ ਵੀਡੀਓ ਵੀਡੀਓ ਨੂੰ ਲਾਈਕ, ਜਾਂਦੇ ਜਾਂਦੇ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੇ ਬਲੌਗ ਵਿੱਚ, ਅਤੇ ਆਪਣਾ ਖਿਆਲ ਰੱਖਣਾ। ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ।